ਮੈਂ ਭਗਵੰਤ ਨੂੰ ਇੱਕ ਸੁਨੇਹਾ ਦੇਣਾ ਤੁਹਾਡੇ ਜ਼ਰੀਏ ਤੇ ਕੈਮਰੇ 'ਚ ਦੇਖ ਕੇ ਕਿ ਫਿਰ ਮੀਤ ਹੇਅਰ ਨੂੰ ਵਿਡਰਾਅ ਕਰ ਲਾ, ਫਿਰ ਭਗਵੰਤ ਸਿਆਂ ਆਪ ਆ, ਮੁੱਖ ਮੰਤਰੀ ਵੀ ਬਣਿਆ ਰਹਿ, ਤੰਤਰ ਵੀ ਪੂਰਾ ਵਰਤੀ, ਤੇ ਫਿਰ ਆਪਾਂ ਲੜ ਕੇ ਦੇਖ ਲਈਏ ਵੀ ਕੌਣ ਸੰਗਰੂਰ ਦੇ ਵੋਟਰ ਕਿਹੜੇ ਪਾਸੇ ਜਾਂਦੇ। ਮੈਨੂੰ ਇੱਥੇ ਤੱਕ ਲਿਆਉਣ 'ਚ, ਅਗਰ ਮੈਂ ਸੰਗਰੂਰ ਦਾ ਕੈਂਡੀਡੇਟ ਬਣ ਰਿਹਾ ਤਾਂ ਉਹ 'ਚ ਭਗਵੰਤ ਦਾ ਰੋਲ ਹੈ। ਵਿੱਚ ਆ ਝੂਠਾ ਪਰਚਾ, ਪਰਚੇ ਤੋਂ ਬਾਅਦ ਇੱਕ ਹੋਰ ਝੂਠਾ ਪਰਚਾ।
ਕਿਵੇਂ?
ਤਾਂ ਪੰਜਾਬ ਦੇ ਲੋਕ ਹਮੇਸ਼ਾ ਜਿਹਦੇ ਨਾਲ ਜ਼ੁਲਮ ਹੁੰਦਾ ਉਹਦੇ ਨਾਲ ਖੜਦੇ ਨੇ, ਜ਼ਾਲਮ ਨਾਲ ਨਹੀਂ ਕਦੇ ਕੋਈ ਖੜਦਾ। ਅੱਜ ਦੀ ਡੇਟ ਵਿੱਚ ਉਹ ਜ਼ਾਲਮ ਹੈ।
ਮੈਂ ਸੰਗਰੂਰ ਇਲੈਕਸ਼ਨ ਦੀ ਗੱਲ ਕਰਾਂ, ਤੁਸੀਂ ਤਿਆਰ ਹੋ? ਸੰਗਰੂਰ ਆ ਰਹੇ ਹੋ ਤੁਸੀਂ?
ਮੈਂ ਉੱਥੇ ਆ ਰਿਹਾ ਵਾਂ। ਮੈਨੂੰ ਇੱਕ ਆਵਾਜ਼ ਪੈ ਰਹੀ ਆ, ਪੋਸੀਬਲੀ ਜਿਹੜਾ ਮੈਂ ਕੰਮ ਕੀਤਾ ਪਿਛਲੇ ਕੁਝ ਸਾਲਾਂ ਤੋਂ ਤੇ ਜੋ ਮੇਰੇ ਨਾਲ ਅਨਿਆਏ ਹੋਇਆ, NDPS ਦਾ ਝੂਠਾ ਕੇਸ, ਇਹਨੇ ਨਾ ਸਿੰਪਥੀ ਜਨਰੇਟ ਕੀਤੀ ਆ। ਸੋ ਸਾਡੀ ਪਾਰਟੀ ਤੋਂ ਮੰਗ ਕੀਤੀ ਜਾ ਰਹੀ ਆ ਕਿ ਤਿੰਨ ਚਾਰ ਸੀਟਾਂ ਤੋਂ ਕਿ ਤੁਸੀਂ ਖਹਿਰੇ ਨੂੰ ਇੱਥੋਂ ਲੜਾਓ। ਬਾਕੀ ਪਾਰਟੀ ਦੇ ਉੱਤੇ ਫੈਸਲਾ ਹੈਗਾ, ਮੈਨੂੰ ਜਿੱਥੋਂ ਕਹਿਣਗੇ I will fight. ਮੈਂ ਕੋਈ ਭੱਜਣ ਵਾਲਾ ਬੰਦਿਆਂ ਚੋਂ ਨਹੀਂ। ਮੈਂ ਕਿਸੇ ਵੀ ਚੁਣੌਤੀ ਤੋਂ ਜ਼ਿੰਦਗੀ ਚੋਂ ਨਹੀਂ ਡਰਦਾ। ਜਿੱਤ ਹਾਰ ਤਾਂ ਉਸ ਪਰਮਾਤਮਾ ਵਾਹਿਗੁਰੂ ਦੇ ਹੱਥ ਵਿੱਚ ਹੈ। ਅਗਰ ਸੰਗਰੂਰ ਲੜਨਾ ਪਈ ਤਾਂ ਫਿਰ ਮੈਂ ਭਗਵੰਤ ਨੂੰ ਇੱਕ ਸੁਨੇਹਾ ਦੇਣਾ ਤੁਹਾਡੇ ਜ਼ਰੀਏ ਤੇ ਕੈਮਰੇ 'ਚ ਦੇਖ ਕੇ ਕਿ ਫਿਰ ਮੀਤ ਹੇਅਰ ਨੂੰ ਵਿਡਰਾਅ ਕਰ ਲਾ, ਫਿਰ ਭਗਵੰਤ ਸਿਆਂ ਆਪ ਆ, ਮੁੱਖ ਮੰਤਰੀ ਵੀ ਬਣਿਆ ਰਹਿ, ਤੰਤਰ ਵੀ ਪੂਰਾ ਵਰਤੀ, ਤੇ ਫਿਰ ਆਪਾਂ ਲੜ ਕੇ ਦੇਖ ਲਈਏ ਵੀ ਕੌਣ ਸੰਗਰੂਰ ਦੇ ਵੋਟਰ ਕਿਹੜੇ ਪਾਸੇ ਜਾਂਦੇ ਨੇ। ਕਿਉਂਕਿ ਮੈਨੂੰ ਇੱਥੇ ਤੱਕ ਲਿਆਉਣ 'ਚ, ਅਗਰ ਮੈਂ ਸੰਗਰੂਰ ਦਾ ਕੈਂਡੀਡੇਟ ਬਣ ਰਿਹਾ ਤਾਂ ਉਹ 'ਚ ਭਗਵੰਤ ਦਾ ਰੋਲ ਹੈ। ਵਿੱਚ ਆ ਝੂਠਾ ਪਰਚਾ, ਪਰਚੇ ਤੋਂ ਬਾਅਦ ਇੱਕ ਹੋਰ ਝੂਠਾ ਪਰਚਾ।
ਕਿਵੇਂ?
ਤਾਂ ਪੰਜਾਬ ਦੇ ਲੋਕ ਹਮੇਸ਼ਾ ਜਿਹਦੇ ਨਾਲ ਜ਼ੁਲਮ ਹੁੰਦਾ ਉਹਦੇ ਨਾਲ ਖੜਦੇ ਨੇ, ਜ਼ਾਲਮ ਨਾਲ ਨਹੀਂ ਕਦੇ ਕੋਈ ਖੜਦਾ। ਅੱਜ ਦੀ ਡੇਟ ਵਿੱਚ ਉਹ ਜ਼ਾਲਮ ਆ ਤੇ ਮੈਂ ਵਿਕਟਿਮ।
ਪਰ ਖਹਿਰਾ ਸਾਹਿਬ, ਤੁਹਾਨੂੰ ਸਿਟਿੰਗ ਐਮਪੀ ਨੇ ਸਿਮਰਨਜੀਤ ਸਿੰਘ ਮਾਨ, ਹੈ ਨਾ, ਉਹ ਵੀ ਜਿਵੇਂ ਤੁਹਾਡਾ ਜਿਹੜਾ ਵੋਟ ਸ਼ੇਅਰ ਆ, ਹੈ ਨਾ, ਉਹ ਲਾਈਕ ਮਾਈਂਡਡ ਜਿਹੜੇ ਵੋਟਰ ਨੇ, ਹੈ ਨਾ, ਉਹੀ ਤੁਹਾਨੂੰ ਪਸੰਦ ਕਰਦੇ ਨੇ ਤੇ ਉਹੀ ਸਿਮਰਨਜੀਤ ਮਾਨ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੋਂ ਫਾਇਦਾ ਇਹਨੂੰ ਹੋਊਗਾ?
ਮੈਂ ਸਿਮਰਨਜੀਤ ਸਿੰਘ ਮਾਨ ਦੀ ਰਿਸਪੈਕਟ ਕਰਦਾ, ਸਾਡੇ ਉਹ ਬਜ਼ੁਰਗ ਨੇ, ਪਰ ਯਾਦ ਰਹੇ ਕਿ ਉਹ ਜਿਮਨੀ ਚੋਣ ਸੀ, ਉਦੋਂ ਤਾਜ਼ੀਆਂ ਤਿੰਨੇ ਟ੍ਰੈਡੀਸ਼ਨਲ ਪਾਰਟੀਆਂ ਹਰਾਈਆਂ ਗਈਆਂ ਸੀਗੀਆਂ। ਉਦੋਂ ਲੋਕਾਂ ਨੇ ਉਸ ਬੰਦੇ ਨੂੰ ਵੋਟ ਪਾਉਣੀ ਸੀ ਜਿਹਦੇ ਕਰਕੇ ਝਾੜੂ ਨੂੰ ਹਰਾਇਆ ਜਾ ਸਕੇ। ਉਦੋਂ ਉਹਨਾਂ ਨੇ ਉਹ ਚੁਣਿਆ। ਹੁਣ ਅਗਰ ਕੋਈ ਕੈਂਡੀਡੇਟ ਹੋਰ ਕਾਂਗਰਸ ਦਾ ਆਉਂਦਾ ਵਾ ਔਰ ਇਸ ਵਾਰ ਇੱਕ ਅਲਾਇੰਸ ਇੰਡੀਆ ਦਾ ਬਣਿਆ ਹੈ ਜਿਹਦੇ ਵਿੱਚ ਮਲੇਰਕੋਟਲੇ ਦੀ ਘੱਟ ਗਿਣਤੀ ਵੋਟ ਇਹ ਚਾਹੂਗੀ ਕਿ ਉਸ ਪਾਰਟੀ ਵੱਲ ਜਾਈਏ ਜਿਹੜੀ ਭਾਜਪਾ ਨੂੰ ਰੋਕ ਸਕੇ, ਤੇ ਭਾਜਪਾ ਨੂੰ ਰੋਕਣ ਦੀ ਸਥਿਤੀ ਵਿੱਚ India alliance, not any individual. ਪਰ ਫਿਰ ਵੀ ਮੈਂ ਉਹਨਾਂ ਦਾ ਸਤਿਕਾਰ ਕਰਦਾ, ਹਾਲੇ ਕੋਈ ਫੈਸਲਾ ਨਹੀਂ ਹੋਇਆ ਤੇ ਜਦੋਂ ਕੋਈ ਫੈਸਲਾ ਸਹੀ ਮਾਇਨਾ ਚਾਹੂਗਾ ਉਦੋਂ ਇੱਥੇ ਆਪਾਂ ਹੋਰ ਡਾਈਵਲਜ ਕਰ ਲਾਂਗੇ। ਹੋ ਸਕਦਾ ਮੈਂ ਕਹਿ ਦਿਆਂ ਕਿ ਜਿਨ੍ਹਾਂ ਦਾ ਦਿਲ ਕਰਦਾ ਪਾ ਦਿਓ, ਕੋਈ ਗੱਲ ਨਹੀਂ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਸਾਡੇ ਭਰਾ ਹੀ।
ਅੱਛਾ ਵੀ ਇਹ on air, on the record Sukhpal Singh Khaira ਕਹਿ ਰਹੇ ਨੇ ਵੀ ਜਿਨ੍ਹਾਂ ਦਾ ਸਿਮਰਨਜੀਤ ਸਿੰਘ ਮਾਨ ਨੂੰ ਦਿਲ ਕਰਦਾ ਵੋਟਾਂ ਉਹਨਾਂ ਨੂੰ ਪਾ ਦਿਓ।
ਨਹੀਂ, ਮੈਂ ਤਾਂ ਕਹਿ ਰਿਹਾ ਅਗਰ ਤੁਹਾਨੂੰ ਲੱਗਦਾ ਕਿ ਅਸੀਂ ਸਿਮਿਲਰ ਕਾਈਂਡ ਆਫ ਦੇ ਇਸ਼ੂਜ਼ ਉਠਾਉਣੇ ਆ, ਤਾਂ ਅਗਰ ਉਹਨਾਂ ਨੂੰ
ਕਿਉਂਕਿ ਖਾਸ ਕਰ ਸਿੱਖ ਮੁੱਦਿਆਂ ਤੇ, ਪੰਜਾਬ ਦੇ ਮੁੱਦਿਆਂ ਤੇ ਸਿਮਰਨਜੀਤ ਸਿੰਘ ਮਾਨ ਵੀ ਸੇਮ ਮੁੱਦਿਆਂ ਤੇ ਬੋਲ ਰਹੇ, ਤੁਸੀਂ ਵੀ ਵੱਧ ਚੜ੍ਹ ਕੇ ਉਹਨਾਂ ਮੁੱਦਿਆਂ ਤੇ ਬੋਲੇ। ਮੈਂ ਇਸ ਗੱਲ ਕਰਕੇ ਕਹਿਣਾ ਵੀ ਬਹੁਤ ਸਾਰੀਆਂ ਚੀਜ਼ਾਂ ਕਾਮਨ ਹੋ ਜਾਂਦੀਆਂ ਨੇ।
ਮੈਂ ਤਾਂ ਕਿਹਾ ਵਾ ਕਿ ਵੋਟ ਖਰਾਬ ਨਹੀਂ ਹੋਣੀ ਚਾਹੀਦੀ। ਅਗਰ ਤੁਹਾਨੂੰ ਲੱਗਦਾ ਵਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਬੈਟਰ ਇਸ਼ੂਜ਼ ਉਠਾ ਰਿਹਾ, ਪਾ ਦੇਣ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਗਰ ਉਹਨਾਂ ਨੂੰ ਲੱਗਦਾ ਕਿ ਹਾਂ ਖਹਿਰਾ ਵੀ ਕਿਸੇ ਜੋਗਾ ਹੈ, ਇਹਨੇ ਵੀ ਕੋਈ ਝੱਲਿਆ ਵਾ, ਇਹ ਵੀ ਕੋਈ ਲੜਿਆ ਵਾ ਔਰ ਇਸ ਨੇ ਵੀ ਟੱਕਰ ਲਈ ਆ, then ਉਦਾਂ ਦੇ ਆਪਣਾ ਚੋਣ ਕਰ ਲੈਣਗੇ। ਕੋਈ ਸਾਰੇ ਵੋਟਰ ਸਿਆਣੇ ਨੇ ਅੱਜ ਕੱਲ੍ਹ, ਬੜੇ ਸਮਝਦਾਰ ਨੇ, ਕਿਸੇ ਨੂੰ ਬਹੁਤਾ ਕਹਿਣ ਦੀ ਲੋੜ ਨਹੀਂ ਹੁੰਦੀ। ਬਾਕੀ ਸਮਾਂ ਆਵੇਗਾ, then only we will be able to be more crystallized and clear.
ਸ਼ੁਕਰੀਆ ਖਹਿਰਾ ਸਾਹਿਬ, ਧੰਨਵਾਦ, ਬੈਸਟ ਵਿਸ਼ੇਸ, ਤੁਸੀਂ ਸਾਡੇ ਜ਼ਿਲ੍ਹੇ 'ਚ ਆ ਰਹੇ ਹੋ, ਧੰਨਵਾਦ। ਸੋ ਇਹ ਸਨ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਅੱਜ ਕੈਮਰੇ ਤੇ ਚੈਲੰਜ ਕਰਤਾ, ਕਹਿੰਦੇ ਲਗਭਗ ਮੈਂ ਸੰਗਰੂਰ ਆ ਚੁੱਕਿਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਨੇ ਕਿਹਾ ਕਿ ਜੇ ਮੈਂ ਸੰਗਰੂਰ ਆਇਆ ਤਾਂ ਸਿਰਫ ਤੁਹਾਡੇ ਕਰਕੇ ਆਇਆ, ਆਓ ਤੁਸੀਂ ਹੁਣ ਮੀਤ ਹੇਅਰ ਨੂੰ ਨਾ ਚੋਣ ਲੜਾਓ, ਤੁਸੀਂ ਹੁਣ ਖੁਦ ਆ ਕੇ ਮੇਰੇ ਬਰੋਬਰ ਚੋਣ ਲੜੋ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।